ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਵੱਡੇ kabaddi ਕੱਪਾਂ ਬਾਰੇ। ਕਰ ਲਓ ਨੋਟ ਅੱਜ ਦੇ kabaddi ਕੱਪ, ਦੇਖੋ ਫਿਰ ਕਿੱਥੇ ਕਿੱਥੇ ਲੱਗਦੀਆਂ ਨੇ ਅੱਜ ਰੌਣਕਾਂ। ਜੀ ਦੋਸਤੋ, ਅੱਜ ਹੋ ਰਿਹਾ ਵੱਡਾ kabaddi ਕੱਪ ਸਿੱਲ, ਜ਼ਿਲ੍ਹਾ ਮੋਹਾਲੀ। ਇੱਥੇ ਪਝੱਤਰ ਕਿੱਲੋ ਦੇ ਮੈਚ ਕਰਵਾਏ ਜਾਣਗੇ, ਜਿੱਥੇ ਦੋ ਖਿਡਾਰੀ ਬਾਹਰੋਂ ਨੇ। ਪਹਿਲਾ ਇਨਾਮ ਅਠਾਰਾਂ ਹਜ਼ਾਰ ਰੁਪਇਆ, ਦੂਜਾ ਇਨਾਮ ਤੇਰਾਂ ਹਜ਼ਾਰ ਰੁਪਇਆ। ਬੈਸਟ ਰੇਡਰ ਅਤੇ ਜਾਫੀ ਨੂੰ ਇਕਤਾਲੀ ਇਕਤਾਲੀ ਸੌ ਰੁਪਏ ਦਿੱਤੇ ਜਾਣਗੇ। ਇੱਕ ਪਿੰਡ ਓਪਨ ਦੇ ਮੈਚ ਵੀ ਕਰਵਾਏ ਜਾਣਗੇ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਿਆਸੀ ਹਜ਼ਾਰ ਰੁਪਇਆ ਅਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਇਆ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਜਾਣਗੇ। ਬਹੁਤ ਹੀ ਤਕੜਾ kabaddi ਕੱਪ ਹੈ, ਇੱਥੇ ਵੱਡੇ ਖਿਡਾਰੀ ਖੇਡਣਗੇ। ਕਰ ਲਓ ਨੋਟ ਫਿਰ। ਅਗਲਾ ਵੱਡਾ kabaddi ਕੱਪ ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ ਵਿਖੇ ਹੋ ਰਿਹਾ ਹੈ, ਜਿੱਥੇ kabaddi ਓਪਨ ਵਿੱਚ ਦੋ ਖਿਡਾਰੀ ਬਾਹਰੋਂ। ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਇਆ ਅਤੇ ਦੂਜਾ ਇਨਾਮ ਇਕੱਤੀ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਫਰਿੱਜ ਦਿੱਤੇ ਜਾਣਗੇ। ਇੱਥੇ ਉੱਨੀ ਮੈਚ ਜੋ ਸਕਰੀਨ 'ਤੇ ਦਿੱਤੇ ਹਨ, ਉਹ ਤਕੜੀਆਂ ਟੀਮਾਂ ਪਹੁੰਚ ਰਹੀਆਂ ਹਨ। ਉੱਨੀ ਮੈਚ ਬਣਦੇ ਹਨ। ਇਸ ਦਾ ਲਾਈਵ kabaddi ਸਪੋਰਟਸ ਲਾਈਵ 'ਤੇ ਚੱਲੇਗਾ। ਕਰ ਲਓ ਨੋਟ, ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ ਵਿਖੇ। ਜੀ ਦੋਸਤੋ, ਅਗਲਾ ਵੱਡਾ kabaddi ਕੱਪ ਤੇ ਕੁਸ਼ਤੀ ਦੰਗਲ ਹੋ ਰਿਹਾ ਹੈ ਪਿੰਡ ਸ਼ੇਰਗੜ੍ਹ ਬਸਤੀ, ਸ਼ੇਰਗੜ੍ਹ ਬੇਟ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਇੱਕ ਪਿੰਡ ਓਪਨ kabaddi ਦੇ ਮੁਕਾਬਲੇ ਕਰਵਾਏ ਜਾਣਗੇ। ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਇੱਥੇ ਸੱਦੇ ਪੱਤਰ ਵਾਲੀਆਂ ਸੋਲਾਂ ਟੀਮਾਂ ਭਾਗ ਲੈਣਗੀਆਂ। ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਇਆ, ਦੂਜਾ ਇਨਾਮ ਇਕਾਹਠ ਹਜ਼ਾਰ ਰੁਪਇਆ। ਬੈਸਟ ਰੇਡਰ ਅਤੇ ਜਾਫੀ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਜਾਵੇਗਾ। kabaddi ਦੇ ਮੈਚ ਬਾਰਾਂ ਵਜੇ ਦੁਪਹਿਰੇ ਸਟਾਰਟ ਹੋਣਗੇ। ਕਰ ਲਓ ਨੋਟ, ਪਿੰਡ ਸ਼ੇਰਪੁਰ ਬਸਤੀ, ਸ਼ੇਰਗੜ੍ਹ ਬੇਟ, ਲੁਧਿਆਣਾ ਵਿਖੇ।
ਅੱਜ ਪਿੰਡ ਮਹਿਰਾਜ ਵਿਖੇ ਵਜਨੀ kabaddi ਦੇ ਮੁਕਾਬਲੇ ਕਰਾਏ ਜਾਣਗੇ। ਇੱਥੇ ਵੀ ਤਕੜਾ kabaddi ਕੱਪ ਹੋ ਰਿਹਾ। kabaddi ਓਪਨ ਅਠਾਈ ਤਰੀਕ ਨੂੰ ਕਰਵਾਈ ਜਾਵੇਗੀ, ਜਿਸ ਦਾ ਪਹਿਲਾ ਇਨਾਮ ਲੱਖ ਰੁਪਈਆ ਅਤੇ ਦੂਜਾ ਪਝੱਤਰ ਹਜ਼ਾਰ ਹੈ। ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਇੱਥੇ ਅਠਾਈ ਤਰੀਕ ਨੂੰ ਕਰਵਾਈ ਜਾਵੇਗੀ ਓਪਨ। ਅੱਜ ਵਜਨੀ kabaddi ਦੇ ਮੁਕਾਬਲੇ ਕਰਵਾਏ ਜਾਣਗੇ।
ਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ kabaddi ਕੱਪਾਂ ਦੀ ਜਾਣਕਾਰੀ ਬਾਰੇ ਵੀਡੀਓ, comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਕੱਲ੍ਹ ਨੂੰ ਮਿਲਦੇ ਆ ਫਿਰ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।